ਦੋਸਤੋ, ਸ਼ੂਗਰ ਦੀ ਪ੍ਰੋਬਲਮ ਹੈ ਜਿਹੜੀ ਇਹ ਘਰ ਘਰ ਹੋਈ ਪਈ ਆ ਤੇ ਕਈ ਲੋਕ ਇਹਦੀਆਂ ਇੰਨੀਆਂ ਦਵਾਈਆਂ ਖਾ ਕੇ ਅੱਕ ਚੁੱਕਿਆ, ਥੱਕ ਚੁੱਕਿਆ ਵੀ ਇਹ ਕੰਟਰੋਲ 'ਚ ਨਹੀਂ ਆਉਂਦੀ। ਪਰ ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੱਸਣ ਲੱਗੀ ਆ ਜਿਹਦੇ ਬਾਰੇ ਕਿ ਬਹੁਤੇ ਲੋਕਾਂ ਨੂੰ ਪਤਾ ਵੀ ਹੈ ਤੇ ਬਹੁਤ ਸਾਰੇ ਜਿਹੜੇ ਕਿ ਦੁਨੀਆ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਨਹੀਂ ਪਤਾ ਹੈਗੀ। ਤੇ ਪਰ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਤੁਸੀਂ ਉਹਦੇ ਬਾਰੇ ਗੂਗਲ ਵੀ ਕਰ ਸਕਦੇ ਹੋ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਬਸ 10-12 ਦਿਨ ਖਾਓਗੇ ਤੇ ਤੁਹਾਡੀ ਜਿਹੜੀ ਸ਼ੂਗਰ ਆ ਉਹ ਕੰਟਰੋਲ ਦੇ ਵਿੱਚ ਹੋ ਜੂਗੀ। ਤੇ ਉਹ ਆਪਣੀ ਜਿਹੜੀ ਚੀਜ਼ ਹੈਗੀ ਹੈ ਜੀ, ਆਪਣੇ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦੀ ਆ। ਤੇ ਅੱਜ ਮੈਂ ਤੁਹਾਡੇ ਨਾਲ ਉਹੀ ਗੱਲ ਜਿਹੜੀ ਸ਼ੇਅਰ ਕਰਨ ਲੱਗੀ ਆ ਦੋਸਤੋ।
ਤੇ ਦੋਸਤੋ, ਤੁਸੀਂ ਵੀ ਗਾਂਹ ਜ਼ਰੂਰ ਸ਼ੇਅਰ ਕਰ ਦਿਓ ਮੇਰੇ ਭੈਣ ਭਰਾਵਾਂ ਤੱਕ ਜਿਨ੍ਹਾਂ ਨੂੰ ਇਹ ਪ੍ਰੋਬਲਮ ਆ।
ਹਾਂਜੀ,
ਜੇ ਤੁਸੀਂ ਦੋਸਤੋ ਗੂਗਲ ਨਹੀਂ ਕਰ ਸਕਦੇ ਤੇ ਤੁਸੀਂ YouTube ਦੇ ਉੱਪਰ ਜਿਹੜਾ ਬਟਨ ਜਿਹਾ ਹੁੰਦਾ ਜਿੱਥੇ ਆਪਾਂ ਬੋਲ ਕੇ
ਪੁੱਛ ਸਕਦੇ ਆ ਵੀ ਇਸ ਚੀਜ਼ ਬਾਰੇ, ਇਹਦੇ ਫਾਇਦੇ, ਤੇ ਤੁਸੀਂ ਉੱਥੋਂ ਵੀ ਜਿਹੜਾ ਕਿ ਸਰਚ ਕਰ ਸਕਦੇ ਹੋ।
ਹਾਂ ਇਹਦੇ ਫਾਇਦੇ,
ਬਾਕੀ ਕੋਈ ਨਾ ਕੋਈ ਤੁਹਾਨੂੰ ਜਿਹੜੇ ਕਿ ਦੋਸਤ ਮਿੱਤਰ ਜ਼ਰੂਰ ਕਮੈਂਟਾਂ 'ਚ ਵੀ ਮਿਲ ਜਾਣਗੇ ਜਿਹੜੇ ਇਸ ਚੀਜ਼ ਨੂੰ ਵਰਤਦੇ ਹੋਣਗੇ। ਤੇ ਇਹ ਹੈਗੇ ਆ ਜੀ ਸਦਾ ਬਹਾਰ। ਇਹ ਅੱਜ ਕੱਲ੍ਹ ਜ਼ਿਆਦਾ ਫੁੱਲ ਇਹਦੇ ਨਿਕਲਦੇ ਹੁੰਦੇ ਆ ਸਰਦੀਆਂ ਦੇ ਵਿੱਚ, ਜਿਹੜੇ ਕਿ ਇਹ ਥੋੜ੍ਹੀ ਜਿਹੀ ਮਤਲਬ ਕਿ ਸੜ ਵੀ ਜਾਂਦੀ ਹੈ ਠੰਡ ਦੇ ਨਾਲ, ਹਨਾ।
ਤੇ ਦੋਸਤੋ ਇਹਦੇ ਯੂਜ਼ ਕਰਨ ਦੇ ਵੀ ਬਹੁਤ ਸਾਰੇ ਅਨੇਕਾਂ ਤਰੀਕੇ, ਉਹ ਵੀ ਤੁਸੀਂ ਗੂਗਲ ਤੇ ਜਾਂ YouTube ਦੇ ਉੱਪਰ ਜਿਹੜਾ ਆਪਣਾ ਵੌਇਸ ਵਾਲਾ ਬਟਨ ਹੁੰਦਾ ਉਹਨੂੰ ਦੱਬ ਕੇ ਤੁਸੀਂ ਬੋਲ ਸਕਦੇ ਹੋ ਵੀ।
ਹਾਂਜੀ, ਵੀ ਜਿਹੜਾ ਤੁਹਾਨੂੰ ਤਰੀਕਾ ਸੌਖਾ ਲੱਗੂਗਾ ਵੀ ਇਹਨਾਂ ਪੱਤੇ ਹੋ ਗਏ, ਇਹ ਸਦਾਬਹਾਰ ਦੇ ਫੁੱਲ ਹੋ ਗਏ, ਇਹਨਾਂ ਨੂੰ ਤੁਸੀਂ ਖਾਣਾ ਤੇ ਜਾਂ ਫਿਰ ਤੁਸੀਂ ਕੀ ਕਰਨਾ ਜੀ, ਇਹਨਾਂ ਪੱਤਿਆਂ ਨੂੰ ਤੋੜ ਕੇ ਤੇ ਇਹਨਾਂ ਫੁੱਲਾਂ ਨੂੰ ਤੋੜ ਕੇ ਤੇ ਇਹਨਾਂ ਨੂੰ ਜਿਹੜਾ ਕਿ ਕੁੱਟ ਲੈਣਾ। ਕੁੱਟ ਕੇ ਇਹਨਾਂ ਦਾ ਜਿਹੜਾ ਕਿ ਜੂਸ ਕੱਢ ਕੇ ਵੀ ਤੁਸੀਂ ਪੀ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨਾਂ ਪੱਤਿਆਂ ਨੂੰ ਚਬਾ ਕੇ ਵੀ ਖਾ ਸਕਦੇ ਹੋ, ਇਹਨਾਂ ਫੁੱਲਾਂ ਨੂੰ ਵੀ ਲੈ ਸਕਦੇ ਹੋ। ਤੇ ਆਪਾਂ ਜਿਹੜੇ ਕਿ ਤੁਹਾਨੂੰ ਦੱਸ ਦਿੰਨੇ ਆ।
ਤੇ ਦੋਸਤੋ ਤੁਸੀਂ ਰਿਵਿਊ ਦੇਖਿਓ ਗੂਗਲ ਤੇ ਜਾਂ YouTube ਤੇ, ਮੈਂ ਕਹਿੰਦਾ ਹਜ਼ਾਰਾਂ ਰਿਵਿਊ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਦੇ ਮਤਲਬ ਕਿ ਪਵਨ ਵੀ ਇਸ ਚੀਜ਼ ਨੇ ਸ਼ੂਗਰ ਜਿਹੜੀ ਜੜ੍ਹ ਤੋਂ ਪੱਟਤੀ, ਖਤਮ ਕਰਤੀ ਘਰ ਤੋਂ।
ਹਾਂਜੀ
ਪਰ ਦੋਸਤੋ ਆਪਣੇ ਆਪਣੇ ਜਿਹੜੇ ਲੋਕ ਹੁੰਦੇ ਉਹ ਮਤਲਬ ਕਿ ਦੂਜੀਆਂ ਦਵਾਈਆਂ ਤੇ ਜ਼ਿਆਦਾ ਵੀ ਉਹ ਰੱਖਦੇ ਵੀ ਤੁਰਤ ਫੁਰਤ ਰਿਜ਼ਲਟ ਹੋਵੇ।
ਹਾਂਜੀ, ਵੀ ਤੁਰਤ ਫੁਰਤ ਰਿਜ਼ਲਟ ਮਿਲ ਜੇ। ਇਹਦੇ ਨਾਲ ਥੋੜਾ ਰਿਜ਼ਲਟ ਤੁਹਾਨੂੰ ਲੇਟ ਮਿਲੂਗਾ, 10-12 ਦਿਨਾਂ ਦੇ ਵਿੱਚ ਤੁਹਾਨੂੰ ਫਰਕ ਜਿਹੜਾ ਕਿ ਨਜ਼ਰ ਆਉਣ ਲੱਗ ਜੂਗਾ। ਤੇ ਪਰ ਰਿਜ਼ਲਟ ਇਹ ਪੱਕਾ ਦਿੰਦੀ ਆ, ਇਹਦੇ ਵਿੱਚ ਪੂਰਾ ਮਤਲਬ ਕਿ ਆਪਾਂ ਦਾਅਵੇ ਨਾਲ ਕਹਿ ਸਕਦੇ ਹਾਂ।
ਤੇ ਦੋਸਤੋ ਤੁਸੀਂ ਵੱਡੇ ਵੱਡੇ ਡਾਕਟਰਾਂ ਦੀ ਗੱਲ ਸੁਣ ਸਕਦੇ ਹੋ YouTube ਦੇ ਉੱਪਰ, ਉਹਨਾਂ ਦੇ ਮਤਲਬ ਕਿ ਜਿਹੜੇ ਆਯੁਰਵੈਦਿਕ ਦੇ ਆ ਉਹਨਾਂ ਦੇ ਰਿਵਿਊ ਪਏ ਹੋਏ ਆ, ਗੂਗਲ ਵੀ ਕਰ ਸਕਦੇ ਹੋ।
ਹਾਂਜੀ, ਇਹਨੂੰ ਆਪਾਂ ਇੱਕ ਹੋਰ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ ਜੀ। ਜਿਵੇਂ ਇਹਨੂੰ ਆਪਾਂ ਹੁਣ ਕੁੱਟ ਲਿਆ, ਕੁੱਟ ਕੇ ਜਿਹੜਾ ਕਿ ਇੱਕ ਤਾਂ ਰਸ ਜਿਹੜਾ ਪੀ ਸਕਦੇ ਹਾਂ ਤੇ ਇੱਕ ਜਾਂ ਇਹਨਾਂ ਪੱਤਿਆਂ ਨੂੰ ਵੀ ਚਬਾ ਕੇ ਖਾ ਸਕਦੇ ਹਾਂ, ਫੁੱਲਾਂ ਨੂੰ ਵੀ ਖਾ ਸਕਦੇ ਹਾਂ,
ਤੇ ਦੋਸਤੋ ਜੇ ਕੌੜਾ ਲੱਗੇ ਤੁਹਾਨੂੰ, ਬਕਬਕਾ ਲੱਗੇ, ਤਾਂ ਤੁਸੀਂ ਜਿਵੇਂ ਕਹਿੰਦੇ ਵੀ ਖੀਰੇ ਦਾ ਜੂਸ ਕੱਢ ਲਓ, ਸੇਬ ਦਾ ਜੂਸ ਕੱਢ ਲਓ,
ਟਮਾਟਰ ਦਾ ਜੂਸ ਕੱਢ ਲਓ। ਵੀ ਉਹਨਾਂ ਸਾਰੇ ਜੂਸ ਦੇ ਵਿੱਚ ਵੀ ਮਤਲਬ ਕਿ ਉਹਨਾਂ ਨੂੰ ਇਕੱਠਿਆਂ ਜਦੋਂ ਆਪਾਂ ਗ੍ਰੈਂਡ ਕਰਦੇ ਹਾਂ, ਉਹਦੇ ਵਿੱਚ ਹੀ ਆ ਪੱਤੇ ਤੇ ਆ ਫੁੱਲ ਪਾ ਕੇ ਤੁਸੀਂ ਸਾਰਾ ਜਿਹੜਾ ਕਿ ਜੂਸ ਪੀ ਸਕਦੇ ਹੋ ਤੇ ਇਹਦੇ ਨਾਲ ਤੁਹਾਡੀ ਜਿਹੜੀ ਕਿ ਸ਼ੂਗਰ ਕੰਟਰੋਲ ਹੋ ਜਾਊਗੀ। ਤੇ ਦੋਸਤੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਜ਼ਰੂਰ ਸ਼ੇਅਰ ਕਰ ਦਿਓ, ਉਹਨਾਂ ਭੈਣ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਇਸ ਬਾਰੇ ਨਹੀਂ ਪਤਾ ਹੈਗਾ।
ਤੇ ਦੋਸਤੋ ਜਿਹੜੇ ਵੀਡੀਓ ਫੋਨ ਨਹੀਂ ਦੇਖਦੇ ਉਹਨਾਂ ਨੂੰ ਤੁਸੀਂ ਆਪ ਵੀ ਦੱਸ ਸਕਦੇ ਆ ਬੋਲ ਕੇ ਵੀ ਭਾਈ ਆਹ ਚੀਜ਼ ਤੁਸੀਂ ਕਰ ਲਓ, ਜੇ ਤੁਹਾਨੂੰ ਸਾਡੇ ਤੇ ਨਹੀਂ ਵਿਸ਼ਵਾਸ ਆਉਂਦਾ ਦੋਸਤੋ, ਪਰ ਅਸੀਂ ਤਾਂ ਜਾਣਕਾਰੀ ਮਤਲਬ ਕਿ ਸੈਪਰੇਟ ਵੀ ਸਾਂਝੀ ਕਰਦੇ ਹਾਂ ਵੀ ਲੋਕਾਂ ਤੱਕ ਪਹੁੰਚੇ ਜਾਣਕਾਰੀ ਵੱਧ ਤੋਂ ਵੱਧ, ਕਿਉਂਕਿ ਸ਼ੂਗਰ ਵੀ ਇਹ ਚੀਜ਼ ਤਾਂ ਆਮ ਹੀ ਹੁੰਦੀ ਸਦਾ ਬਹਾਰ ਤੇ ਤਾਂ ਤੁਹਾਡੇ ਘਰਾਂ 'ਚ ਨਾ ਹੋਣਗੇ, ਤੁਹਾਡੇ ਲਾਗੇ ਪਾਰਕਾਂ ਦੇ ਵਿੱਚ ਹੋਣਗੇ ਜਾਂ ਕਿਤੇ ਰੋਡ ਦੇ ਆਊਟਸਾਈਡ।
ਹਾਂਜੀ, ਬਿਲਕੁਲ ਆਮ ਹੋਈ ਪਈ ਹੈ ਜੀ ਅੱਜ ਕੱਲ੍ਹ। ਆਂਢ ਗੁਆਂਢ 'ਚ ਕੋਈ ਨਾ ਕੋਈ ਤਾਂ ਹੁੰਦਾ ਹੀ ਹੈ, ਰਿਸ਼ਤੇਦਾਰੀਆਂ 'ਚ ਹੋ ਗਿਆ, ਕੋਈ ਨਾ ਕੋਈ ਸ਼ੂਗਰ ਦਾ ਮਰੀਜ਼ ਤਾਂ ਹੁੰਦਾ ਹੀ ਹੈ ਆਮ ਹੀ।
ਤੇ ਦੋਸਤੋ, ਇਹ ਜਾਣਕਾਰੀ ਤੁਹਾਡਾ ਫਰਜ਼ ਹੈ ਵੀ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਤੇ ਉਮੀਦ ਹੈ ਵੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ।
ਹਾਂਜੀ,
ਤੇ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।